ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਡੀ ਦੀ ਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਈ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈਂ ਸਹਾਈ ਅਰਜਨ ਹਰ ਗੋਬਿੰਦ ਨੋ ਸਿਮਰਉ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੁ ਟਿਠੇ ਸਭ ਦੁਖੁ ਜਾਏ ਤੇਗ ਬਹਾਦਰਿ ਸਿਮਰਿਐ ਘਰ ਨਉ ਨਿਦਿ ਆਵੈ ਧਾਏ ਸਭ ਥਾਈ ਹੋਏ ਸਹਾਈ ਪਉੜੀ ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ ਬ੍ਰਹਮ ਵਿਸ਼ਨ ਮਹੇਸ ਸਾਜ ਕੁਦਰਤੀਂ ਦਾ ਖੇਲ ਰਚਾਇ ਬਣਾਇਆ ਸਿੰਧ ਪਰਬਤ ਮੇਦਨੀ ਬਿਨ ਥੰਮਾ ਗगन ਰਹਾਇਆ ਸਿਰ ਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀ ਦੁਰਗਾ ਸਾਜਕੈ ਦੇਤਾ ਦਾਨ ਆਸ ਕਰਾਇਆ ਤੈਥੋ ਹੀ ਬਲ ਰਾਮ ਲੈ ਨਾਲ ਬਾਣਾ ਦੇ ਸਿਰ ਕਾਇਆ ਤੈਥੋ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराਇਆ ਬਡੇ ਬਡੇ ਮਨ ਦੇਵਤੇ ਕਈ ਯੁਗ ਤਿਨੀ ਤਨ ਉਪਤਾਇਆ ਕਿੰਨੀ ਤੇਰਾ ਅੰਤ ਨਾ ਪਾਇਆ ਸਾਦੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨਚੀ ਕਲ ਸਰੋਸਰੀ ਕਲ ਨਰਦ ਡੌਰੂ ਵਾਇਆ ਅਭਮਾਨ ਉਤਾਰਨ ਦੇਵਤਿਆ ਮਹਿ ਖਸੁਰ ਸੁੰਡ ਉਪਾਇਆ ਜੀਤ ਲੈ ਤਿਨ ਦੇਵਤੇ ਤਹਿ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰੇ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ ਡਰ ਕੈ ਹੱਥੋਂ ਦਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇੱਕ ਦਿਹਾੜੇ ਨਾਵਣੀ ਆਈ ਦੁਰਗ ਸਾਹ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕਰਾਈ ਸਾਤੇ দানਵੀ ਲੋਕੀਂ ਤਹੀ ਫਿਰਾਈ ਦੋਹੀ ਆਪਣੀ ਬੈਠੇ ਵਾਏ ਵਿਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭਨਾ ਰਾਕਸਾਂ ਕਿਨੈ ਨਾ ਜਿੱਤਾ ਜਾਈ ਮਹਿਖੇ ਦੇਤ ਨੂੰ ਤੇਰੀ ਸਾਮ ਤਕਾਈ ਦੇਵੀ ਦੁਰਗ ਸਾਹ ਪੌੜੀ ਦੁਰਗਾ ਬਣੇ ਸੁਨੰਦੀ ਹਸੀ ਹੜੜਾਏ ਉਹੀ ਸਿੰਘ ਮੰਗਾਇਆ ਰਕਸ ਪਖਣਾ ਚਿੰਤਾ ਕਰਹੁ ਨ ਕਾਈ ਦੇਵਾਂ ਨੂੰ ਆਖਿਆ ਰੋਹ ਹੋਈ ਮਹਾ ਮਾਈ ਰਕਸ ਮਾਰਨੇ ਦੋਹਰਾ ਰਕਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸਕਨ ਤੇਗਾ ਵਿਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੰਧਾਰਾ ਮੋਹੇ ਜੁੜੇ ਢੋਲ ਸੰਖ ਨਗਾਰੇ ਵੱਜੇ ਰਕਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁਟੇ ਸੋਹੇ ਜੁਦ ਨੂੰ ਇਕ ਜਾਤ ਨ ਭਾਣਨ ਭਜੇ ਖੇਤ ਅੰਦਰ ਜੋਦੇ ਗੱਜੇ ਪੌੜੀ ਜੰਗ ਮਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ ਝੁੱਲਣ ਨਿਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ ਦੁਰਗਾ ਦਾਨੋਂ ਡਹਿ ਰਣ 나ਦ ਵਜਣ ਖੇਤ ਪੀ ਹਾਵਲੇ ਬੀਰ ਪਰੋ ਤੇ ਬਰਛੀਐ ਜਣ ਡਾਲ ਚ ਮੁਟਿਆਵਲੇ ਇੱਕ ਵੱਡੇ ਤੇਗੀ ਤੜਫੀਆਂ ਨ ਮਦ ਪੀਤੇ ਲੂਟਣ ਬਾਵਲੇ ਇੱਕ ਚੋਣ ਚੋਣ ਝਾੜੋਂ ਕੱਢੀਆਂ ਰੇਤ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰੈਸੂਲਾ ਬਰਸ਼ੀਆਂ ਤੀਰ ਵਗਨ ਖਰੇ ਉਤਾਵਲੇ ਜਣ ਦਸੇ ਭੁਜੰਗਮ ਸਾਵਲੇ ਮਰ ਜਾਵਨ ਬੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ ਧਾਏ ਰਾਖ ਸਿਰੋਹਲੇ ਚੌ ਗਿਰਦੋ ਭਾਰੇ ਹੱਥੀ ਤੇਗਾ ਪਕੜ ਕੇ ਰਣ ਭਿੜੇ ਕਰਾਰੇ ਕਦੇ ਨਾ ਨਠੇ ਜੁਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੋਹ ਬਿਢਾਏ ਕ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੇ ਬੀਰ ਖੇਤ ਉਤਾਰੇ ਮਾਰੇ ਜਾਪਣ ਬਿਜਲੀ ਸਿਰ ਭਾਰ ਮੁਰਾਰੇ ਪੌੜੀ ਚੋਟ ਪਈ ਦਮਾ ਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਹੀਣਸਾਰ ਦੀ ਪੇਟ ਮਲੰਦੇ ਲਾਈ ਮਹਖੇ ਦੈਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਝੋਟੀ ਜਾਨ ਦਿਖਾਈ ਤਾਰੇ ਧੂਮਕੇਤ ਪੌੜੀ ਚੋਟਾ ਪਵਨ ਨਿਗਾਰੇ ਅਣੀਆਂ ਜੁਟੀਆਂ ਧੂਹ ਲਈਆਂ ਤਰਵਾਰੀ ਦੇਵਾ ਦਾਨ ਵੀ ਵਾਹਨ ਵਾਰੂ ਵਾਰੀ ਸੂਰੇ ਸੰਘਰੇ ਵਗੇ ਰਤ ਝੁਲਾਰੀ ਜੋ ਗੇਰੂ ਬਾਬੁਤਰਾ ਦੇਖਣ ਬੈਠ ਅਟਾਰੀ ਨਾਰੀ ਰਾਕਸਾ ਪਾਈ ਧੂਨ ਸواری ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਣ ਆਹੋ ਸਾਹਮਣੇ ਰਾਕਸ ਰਣੂਨਾ ਭਜਨ ਰੋਹੇ ਰੋਹਲੇ ਸਹੀਹਾ ਵਾਗੂ ਗਜਣ ਸਭੇ ਸੂਰਮੇ ਤਣ ਤਣ ਕੈਬਰ ਛਡਣ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਦੋਹਰੇ ਰਣ ਸੰਗਲਿਆਲੇ ਧੂੜਲ ਪੇਟੇ ਤੂਹਰੇ ਸਰਦਾਰ ਜਟਾਲੇ ਉਖਲੀਆਂ ਨਾਸਾ ਜਿੰਨਾ ਮੋਹ ਜਾਪਣ ਆਲੇ ਧਾਏ ਦੇਵੀ ਸਾਹਮਣੇ ਬੀਰ ਮੋਛਲੀ ਆਲੇ ਸਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਣ ਕਣੀਰ ਕਾਲੇ ਪੌੜੀ ਚੋੜ ਪਈ ਖਰਚਾਮੀ ਦਿਲਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਏ ਕੈ ਰਾਕਸ ਵੱਡੇ ਅਲਾਮੀ ਭਜਣਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਣਤ ਕੁਰੇ ਨਗਾਰੇ ਦਿਲਾਂ ਪੜੰਦਿਆਂ ਪਾਏ ਮਹਿਖਲ ਭਾਰੇ ਦੇਵਾਂ ਦਾਨਵਾ ਵਾਹਨ ਫਟ ਕਰਾਰੇ ਰਾਖਸ ਰੋਹਲੇ ਜਪਣ ਤੇਗੀਾਰੇ ਮਿਆਨੋ ਤੂਹੀਆਂ ਜੋਦੇ ਵਡੇ ਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਲਥੇ ਜੋਦੇ ਮਾਰੂ ਬਜਿਆ ਬਦਲ ਜਿਉ ਮਹਿ ਖਾਸੁਰ ਰਣ ਵਿੱਚ ਗਜਿਆ ਇੰਦਰ ਜੀ ਹਾ ਜੂਦਾ ਮੈਉ ਭੱਜਿਆ ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਿਰੈ ਰਹਿ ਬਾਰੇ ਅਹਮੋ ਸਾਹਮਣੇ ਅਗਣਤ ਬੀਰ ਸੰਘਾਰੇ ਲਗਦੀ ਕੈਬਰੀ ਡਿੱਗੇ ਜਾਣ ਮਨਾਰੇ ਮਾਰੇ ਵਿਜਦੇ ਖੁੱਲੀਆਂ ਵਾਲੀ ਦੇਤ ਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਨਾਲ ਤੌਸਾ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਤੂਹਿਆ ਮਹਖਾਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਚੀ ਕਰਾਰੀ ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ ਪੌੜੀ ਛਟ ਪਈ ਜਮਤਾਣੀ ਦਲਾ ਮੁਕਾਬਲਾ ਤੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਨੀ ਲਥੀ ਕਰਗ ਲੈ ਪਖਰ ਤੁਰਾ ਪਲਾਣੀ ਰੜਕੀ ਧਰਤ ਜਾਏ ਲੈਦੀ ਅੰਗਾ ਸਿਧਾਣੀ ਸਿੰਘਾਂ ਧੌਲਦਿਆਂ ਪੂਰਮ ਸਿਰ ਲਹਿਲਾਣੀ ਦੁਸ਼ਮਨ ਮਾਰ ਕੈ ਵੱਡੇ ਗਨ ਤੇ ਖਾਣੀ ਮੂਵੇ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੂਹ ਮਿੰਜਦੀ ਚਾਰੇ ਯੁਗ ਕਹਾਣੀ ਚਲਗ ਤੇਗ ਦੀ ਬਿੱਦਣ ਖੇਤ ਵਿਹਾਨੀ ਮਹਿਕੇ ਦੇਤ ਨੂੰ ਇਤੇ ਮਹਿਕਾ ਸੁਰ ਦੇਤ ਮਾਰੇ ਦੁਰਗਾ ਆਇਆ ਚੌਦਹ ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਾਣਕਾਰੀ ਸਮਾਏ ਪਠਾਣੀ ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੂਰਮੇ ਹੋਈ ਆਲੂਪ ਭਵਾਨੀ ਦੇਵਾ ਨੂੰ ਰਾਜ ਦੇ ਈਸਰ ਦੀ ਵਰਦਾਨੀ ਹੋਈ ਜਿਤ ਦਿਨ ਸੁੰਭਨ ਸੁੰਭ ਗਮਾਨੀ ਜਨਮੇ ਸੂਰਮੇ ਇੰਦਰੀ ਦੀ ਰਜਤਾਨੀ ਤੱਕੀ ਜਿਤਨੀ ਇੰਦਰਪੁਰੀ ਤੇ ਧਾਵਣਾ ਵੜ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਖਰਾ ਢੇੜ ਸੰਦਾ ਸਾਜ ਬਣਾਇਆ ਜੁਮ ਮੇ ਕਟਕਾ ਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੁੰਬ ਨੇ ਸੁੰਬ ਸਿਧਾਇਆ ਪੌੜੀ ਸੁੰਬ ਨੇ ਸੁੰਬ ਅਲਾਇਆ ਵੱਡ ਜੋਦੀ ਸੰਘਰ ਵਾਏ ਰੋਹ ਦਿਖਾ ਲਈ ਦਿੱਤੀਆ ਬਰਿਆਮੀ ਤੁਰੇ ਨਚਾਏ ਕੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ ਦਿਓ ਦਾਨੋ ਲੁਝਣ ਆਏ ਪੌੜੀ ਦਾਨੋ ਦਿਓ ਅਨਾਗੀ ਸੰਘਰ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆ ਪੁਤਾ ਇਲਾ ਕਾਗੀ ਗੋਸਤ ਪਖਿਆ ਹਮੜ ਧਮੜ ਜਾਗੀ ਕਤੀ ਸੂਰਿਆ ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇਉ ਭਜਾਈ ਮਿਲ ਕੇ ਰਾਕਸੀ ਲੋਕੀ ਤਿਹ ਫਿਰਾਈ ਦੂਹੀ ਆਪਣੀ ਦੁਰਗਾ ਦੀ ਸਾਮ ਤਕਾਈ ਦੇਵਾਂ ਡਰਦਿਆਂ ਆਦੀ ਚੰਡ ਚੜਾਈ ਉੱਤੇ ਰਾਕਸਾ ਪੌੜੀ ਆਈ ਫੇਰ ਭਵਾਨੀ ਖਬਰੀ ਪਾਈਆ ਦੈਤ ਵੱਡੇ ਅਭਿਮਾਨੀ ਹੋਏ ਏ ਕਠੇ लोचन ਧੂਮ ਗਮਾਨੀ ਰਾਏ ਬੁਲਾਇਆ ਜਗ ਵਿੱਚ ਵੱਡਾ ਦਾ ਨੂੰ ਆਪ ਕਹਾਇਆ ਸੱਟ ਪਈ ਪਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ ਤੂਹ ਮਿਆਨੋ ਖੰਡਾ ਹੋਈ ਸਾਹਮਣੇ ਸਭੇ ਬੀਰ ਸੰਘਾਰੇ ਤੂ ਮਰਨੈਣ ਦੇ ਜਾਣ ਲੈ ਕਟੇ ਆਰੇ ਦਰਖਤ ਬਾਡੀਆਂ ਪੌੜੀ ਜੋ ਵੀ ਤਾ ਉਸ ਬਜਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉੱਤੇ ਰਾਕਸਾ ਖੱਬੇ ਦਸਤ ਨਚਾਈ ਸਹੀਣਸਾਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗਲੀ ਭਾਈਆ ਮਾਰਨ ਭਾਈ ਦੁਰਗਾ ਜਾਣ ਕੇ ਰੋਹ ਹੋਏ ਚਲਾਈ ਰਾਕਸ ਰਾਏ ਨੂੰ ਜਮਪੁਰ ਦੀਆ ਪਠਾਈ ਲੋਚਨ ਤੂ ਮਨੂ ਜਾਪੇ ਦਿੱਤੀ ਸਾਈ ਮਾਰਨ ਸੁੰਬ ਦੀ ਪੌੜੀ ਭੰਨੇ ਦੇਤ ਪੁਕਾਰੇ ਰਾਜੇ ਸੁੰਬ ਥੈ लोचन धूम सिंगारे सने सिपाहीया चुण चुण जोदे मारे अंदर खेत दे जपन अंबर तारे डिगण सूरमे गिरे पर्वत बारे मारे बिज दे दैता दे दल हारे दहसित खाए कै बचे सो मारे मारे रहबे रायथै पौड़ी रोह हुए बुलाए राक्षस राए ने बैठे मता पकाए दुर्गा ल्यावणी ਚੰਡਰ ਮੁੰਡ ਪਠਾਏ ਬਹੁਤਾ ਕਟਕਦੈ ਜਾਪੇ ਛਪਰਛਾਏ ਬਣੀਆਂ ਕੇਜਮਾ ਜੇਤੇ ਰਾਇ ਬੁਲਾਏ ਚੱਲੇ ਜੁਦਨੋ ਜਾਣ ਜਮ ਪੁਰ ਪਕੜ ਚਲਾਏ ਸੱਬੇ ਮਾਰਨੇ ਪੌੜੀ ਢੋਲ ਨਗਾਰੇ ਵਾਏ ਦੱਲਾ ਮੁਕਾਬਲਾ ਰੋਹ ਰੁਹੇਲੇ ਆਏ ਉੱਤੇ ਰਾਕਸਾ ਸਭ ਨੇ ਤੁਰੇ ਨਚਾਏ ਬਰਸ਼ੇ ਪਕੜ ਕੇ ਬਹੁਤੇ ਮਾਰ ਗिराਏ ਅੰਦਰ ਖੇਤਦੈ ਤੀਰੀ ਸ਼ਹਿ ਬਿਰਲਾਈ ਬੁੱਠੀ ਦੇਵਤਾ ਪੇਰੇ ਸੰਖ ਵਜਾਏ ਸਿੰਘੜ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ ਜਿਨੀ ਦਸਤ ਉਠਾਏ ਰਹੇ ਨਾ ਜੀਵੰਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੁੰਭਨ ਸੁੰਭ ਰਸਾਏ ਮਾਰੇ ਦਇਤ ਸੁਣ ਜੋ ਦੇ ਸਭ ਬੁਲਾਏ ਆਪਣੇ ਮਜਲਸੀ ਜਿਨੀ ਦੇ ਉਪਜਾਏ ਇੰਦਰ ਜਿਹਵੇ ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ ਤਨਾ ਚੇਤਕਾਰ ਮੇਰੇ ਸਰਵਨਤ ਬੀਜ ਚਲਾਏ ਬੀੜੇ ਰਾਏ ਦੇ ਸਾਂਝ ਪਟੇਲਾ ਪਾਏ ਚਲਕਤ ਟੋਪੀਆਂ ਲੁਜਣ ਨੂੰ ਅੜਾਏ ਰਾਕਸ ਰੋਹਲੇ ਕਦੇ ਨਾ ਕਿਨੇ ਹਟਾਏ ਜੁਦ ਮਚਾਏ ਕੈ ਮਿਲ ਤੇਈ ਦਾਨੂ ਆਏ ਹੁਣ ਸੰਘਰ ਦੇਖਣਾ ਪੌੜੀ ਦੇਤੀ ਡੰਡ ਉਭਾਰੀ ਨੇੜੇ ਆਏ ਕੈ ਸਿੰਘ ਕਰੇ ਅਸਵਾਰੀ ਦੁਰਗਾ ਸੋਰ ਸੁਣ ਖਬੈਦਸਤ ਉਭਾਰੀ ਗਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ ਘੁੰਮਨ ਸੂਰਮੇ ਅਗਣਤ ਪਾਉ ਉਪਸਾਰੀ ਰੁਲੇ ਅਹਾੜ ਵਿੱਚ ਜਾਪੇ ਖੇੜ ਖਿਡਾਰੀ ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ ਰਹਦੇ ਸੂਰਮੇ ਜੋਦੇ ਜੇੜ ਮਨਾਰੇ ਦਿਸਨ ਖੇਤ ਵਿੱਚ ਸਭ ਨੇ ਦਸਤ ਉਭਾਰੇ ਤੇਗਾ ਤੂਹ ਕੈ ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਜਾ ਤੇ ਠਣਕਾਰੇ ਤੇਗੀ ਉਭਰੇ ਘਾਟ ਕੜਨ ਠਠਿਆਰੇ ਜਾਣ ਬਣਾਏ ਕੈ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਘੂਮਰ ਬਰਗਸਤਾਨੀ ਦਲ ਵਿੱਚ ਘਤੀਓ ਸਣੇ ਤੁਰਾ ਪਲਾਣੀ ਡਿਗਣ ਸੂਰਮੇ ਓਠ ਓਠ ਮੰਗਣ ਪਾਣੀ ਕਾਇਲ ਘੂਮਦੇ ਏਵੜ ਮਾਰ ਵਿਹਾਣੀ ਉੱਪਰ ਰਾਕਸਾ ਬਿਜਲ ਜਿਉ ਝਰਲਾਣੀ ਉੱਠੀ ਦੇਵਤਾ ਪੌੜੀ ਜੋ ਵੀ ਤਉ ਉਸ ਉਬਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ ਰੋਹ ਵਢਾਏ ਕੈ ਸਿਰ ਵਿੱਚ ਤੀਗ ਵਗਾਈ ਸਰਣਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੂਹਾ ਜੋਦੇ ਜੇੜ ਮਨਾਰੇ ਅੰਦਰ ਖੇਤ ਦੇ ਦੁਰਗਾ ਨੋ ਲਲਕਾਰੇ ਆਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਕਸ ਆਵਦੇ ਰਤੂ ਦੇ ਪ੍ਰਨਾਲੇ ਤਿੰਨ ਤੇ ਭੋਏ ਪਏ ਉਠੇ ਕਰਨਿਆਰੇ ਰਾਕਸ ਹੜ ਹੜਾਏ ਧੱਗਾ ਸੰਗਲੀਆਲੀ ਸੰਗ ਰਵਾਇ ਬਰਸ਼ੀ ਬੰਬਲੀਆਲੀ ਸੂਰੇ ਸੰਗਰੇ ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ ਮਾਰਮਚੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਟ ਲਥੇ ਸ਼ਾਲੀ ਢੋਲ বাজਾਏ ਕੈ ਲੋਹੂ ਫਾਤੀ ਜਾਲੀ ਲੋਥੀ ਜਮ ਧੜੀ ਘਣ ਵਿੱਚ ਜਿਉ ਸੰਸ਼ਾਲੀ ਤੇਗਾ ਹਸੀਆਂ ਘੁਮਰਿਆਰ ਸਿਆਲੀ ਬਣੀਐ ਕੇ ਜਮਾ ਤਗਾ ਸੂਲ ਬੁਝਾਈਆਂ ਦਲਾ ਮੁਕਾਬਲਾ ਧੂਮਿਆਂ ਨੂੰ ਲਈਆਂ ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆਂ ਅਗਨਤ ਸੂਰਤਾ ਦੁਰਗਾ ਸੋਹੇ ਆਈਆਂ ਰੋਹ ਵਢਾਇ ਕ ਸਭਨੀ ਆਣ ਵਗਾਈਆ ਤੇਗਾ ਧੂਹ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਪ ਚਲਾਈਆ ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ ਤੇਗਾ ਨੰਗੀਆਂ ਸਾਰਸੁੱਤੀ ਜਣ ਨਾਈਆਂ ਮਿਲ ਕੇ ਦੇਵੀਆਂ ਸੱਬੇ ਮਾਰ ਗਿਰਾਈਆਂ ਅੰਦਰ ਖੇਤ ਦੇ ਤੇ ਦੂ ਫੇਰ ਸਵਾਈਆਂ ਹੋਈਆਂ ਸੂਰਤਾ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਦ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਇਕੈ ਨਿਕਲੀ ਮੱਥਾ ਫੂੜਕੈ ਜਣ ਫਤੇ ਨੀਸਾਨ বাজਾਇਕੈ ਜਾਗ ਸੋ ਜਮੀ ਜੁੱਧ ਨੂੰ ਜਰਵਾਣਾ ਜਣ ਮਰੜਾ ਏ ਕੈ ਦਲ ਵਿੱਚ ਘੇਰਾ ਕਤਿਆ ਜਣ ਸੇਹ ਤੁਰਿਆ ਗਣ ਨਾਇਕੈ ਆਪ ਵਿਸੂਲਾ ਹੋਇਆ ਤੈ ਲੋਕਾ ਤੇ ਖੁਨਸਾਇ ਕੈ ਰੋਹ ਸਿਧਾਈਆਂ ਚਕਰਪਾਣ ਕਰ ਨੰਦਾ ਖੜਗ ਉਠਾਏ ਕੈ ਅੱਗੇ ਰਾਖਸ ਬੈਠੇ ਰੋਹਲੇ ਧੀਰੀ ਤੇ ਗੀ ਸ਼ਹਿਬਰ ਲਾਇਕੈ ਪਕੜ ਪਛਾੜੇ ਰਾਖਸਾਂ ਦਲ ਦੇਤਾ ਅੰਦਰ ਜਾਏ ਕੈ ਬਹੁ ਕੇਸੀ ਪਕੜ ਪਛਾੜਿਆਂ ਤਿਨ ਅੰਦਰ ਧੂਮ ਰਚਾਏ ਕੈ ਬੜੇ ਬੜੇ ਚਨ ਸੂਰਮੇ ਗਹਿ ਕੋਟੀ ਦਏ ਚਲਾਈ ਕੈ ਰਣ ਕਾਲੀ ਗੁੱਸਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਅਣੀਆਰਾ ਚੋਈਆ ਧੂਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆ ਹੂਰਾ ਸਰਣਵਤ ਬੀਜ ਨੂੰ ਤਤੂ ਘੇਰ ਖਲੋਈਆ ਲਾੜਾ ਦੇਖਣ ਲਾੜੀਆਂ ਚੋ ਗਿਰਦ ਹੋਈਆਂ ਚੋਬੀ ਤੌਸਾ ਪਾਈ ਦਲਾ ਮੁਕਾਬਲਾ ਦਸਤੀ ਤੂਹ ਨਚਾਈਆ ਤੇਗਾ ਨੰਗੀਆਂ ਸੂਰੀਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾ ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ ਉਹੀ ਨਾ ਪੌਣੇ ਪਾਈਆ ਬੂੰਦਾ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਭਹਿ ਸੂਰਤਾ ਬਹੁਤੀ ਸ੍ਰੀ ਬਿਹਾਈਆ ਘੜੀਆਂ ਕਾਲ ਕੀਆ ਜਾਣ ਨਾ ਜਾਏ ਮਾਈਆਂ ਜੂਜੇ ਸੂਰ ਮੇ ਸੁੰਭ ਸੁਣੀ ਕਰ ਹਾਲੀ ਸਰਣ ਮਤ ਬੀਜ ਦੀ ਰਣ ਵਿੱਚ ਕਿੰਨੇ ਨਾ ਚਾਲੀ ਦੁਰਗਾ ਆਵਦੀ ਬਹੁਤੇ ਬੀਰ ਜਟਾਲੀ ਉੱਠੇ ਆਖ ਕੈ ਝੋਟਾ ਪਾਨ ਤਬਾਲੀ ਜਾਸਨ ਜੁਦ ਨੂੰ ਥਰ ਥਰ ਪ੍ਰਥਮੀ ਚਾਲੀ ਦਲਾ ਚੜੰਦਿਆ ਨੌ ਜਵੇ ਹੈ ਹਾਲੀ ਸਹਦਰੀਆਉ ਵਿੱਚ ਧੂੜ ਉਤਾਹ ਕਾਲੀ ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆਂ ਸੈਣ ਸੂਰੀਆਂ ਸਾਜੀ ਚੱਲੇ ਸੋਹੇ ਦੁਰਗ ਸਾਹ ਜਾਣ ਕਾਬੇ ਹਾਜੀ ਤੀਰੀ ਤੇਗੀ ਜਮ ਧੜੀ राण वंडी पाजी एक कायक घुमन सूरमे जान मकतब काजी एक वीर पुरोते बरछिए जो झुक पौण निवाजी एक दुर्गा सोहे खुन सकै खुनसायन ताजी एक धावन दुर्गा सामने जो पुखियाए पाजी कदे ना रजे जोजते रज होए राजी बजे संगली आले संगर दोहरे ਧਹਿ ਜੋ ਖੇਤ ਜਟਾਲੇ ਹਾਠਾ ਜੋੜ ਕੇ ਨਿਜੇ ਬੰਬਲੀ ਆਲੇ ਦਿਸਣ ਔੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਕੋਈਆਂ ਕੰਗਾ ਵਾਛੜ ਕਤੀ ਸੂਰੀਆਂ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ ਪੌੜੀ ਔੜ ਫੌਜਾਂ ਆਇਆ ਬੀਰ ਜੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਾਹਾਂ ਗੰਨਲੇ ਫੁੱਲ ਜੇ ਹੈ ਬਾੜੀ ਜਾਪੇ ਕੱਟੇ ਬਾਡੀਆਂ ਰੁਖ ਚੰਦਨ ਆਰੀ ਦੁਹਾ ਕੰਧਾਰਾ ਮੋਹੇ ਜੁੜੇ ਜਾਂ ਸੱਟ ਪਈ ਪਰਵਾਰ ਕਉ ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਰੇ ਭਲੇ ਜੁਝਾਰ ਕਉ ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਸਵਾਰ ਕਉ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਉ ਏਦੂ ਪਾਰੂ ਓਤ ਪਾਰ ਹਰਨਾਕਸ ਕਈ ਹਜ਼ਾਰ ਕਉ ਜਿਣ ਇਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਵਾਰ ਕਉ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਸੱਟ ਪਈ ਜਮ ਧਾਨ ਕਹੋ ਤਦ ਖਿੰਗ ਨਿਸੁੰਦ ਨਚਾਇਆ ਢਾਲ ਉਪਰ ਬਰਗਸਤਾਨ ਕਹੋ ਫੜੀ ਬਲੰਦ ਮੰਗਾਇ ਉਸ ਫਰਮਾਇਸ ਕਰ ਮੁਲਤਾਨ ਕਹੋ ਗੁੱਸੇ ਆਈ ਸਾਹਮਣੇ ਰਣ ਅੰਦਰ ਘਤਣ ਘਾਣ ਕਹੋ ਅੱਗੇ ਤੇਗ ਵਗਾਈ ਦੁਰਗ ਸਾਹ ਬੜ ਸੋਮਭਨ ਬਹੀ ਪਲਾਨ ਕਹੋ ਰੜਕੀ ਜਾਏ ਕਹਿ ਧਰਤ ਕਉ ਬੜ ਪਖਰ ਬੜ ਕੇ ਕਾਨ ਕਉ ਬੀਰ ਪਲਾਨੋ ਡਿੱਗਿਆ ਕਰ ਸਿਜਦਾ ਸੁंभ ਸੁਜਾਨ ਕਉ ਸਾਬਾਸ ਸਲੋਣੇ ਖਾਨ ਕਉ ਸਦਾ ਸਾਬਾਸ ਤੇਰੇ ਤਾਨ ਕਉ ਤਾਰੀਫ ਪਾਨ ਚਬਾਨ ਕਉ ਸਦ ਰਹਿਮਤ ਕਹਿਫਾਂ ਖਾਨ ਕਉ ਸਦ ਰਹਿਮਤ ਤੁਰੇ ਨਚਾਨ ਕਉ ਪੌੜੀ ਦੁਰਗਾ ਤੈ ਦਾਨਵੀ ਗੈ ਸੰਘਰ ਕਿਥੇ ਓੜੜੇ ਉੱਠੇ ਸੂਰਮੇ ਆ ਡਾਹੇ ਮੱਥੇ ਕਟ ਤੂਫੰਗੀ ਕੈਬਰੀ ਦਲ ਗਾਹੇ ਨਿਕਥੇ ਦੇਖਣ ਜੰਗ ਫਰੇਸ ਤੇ ਅਸਮਾਨੋਂ ਲਥੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੇ ਪੋਰੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਕਹਿ ਤੀਗਾ ਬਰਛੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕਹਿ ਬਰਸ਼ੀ ਦੁਰਗ ਸਾਹ ਬਹੁ ਦਾਰਵ ਮਾਰੇ ਚੜੇ ਰਥੀ ਗਜ ਘੋੜੇ ਮਾਰ ਭੁਏ ਤੇ ਡਾਰੇ ਜਾਨ ਹਲਵਾਈ ਸੇਖ ਨਾਲ ਵਿਨਚ ਬੜੇ ਉਤਾਰੇ ਪੌੜੀ ਦੁਹਾ ਕੰਧਾਰਾ ਮੋ ਜੁੜੇ ਨਾਲ ਧੌਸਾ ਭਾਰੀ ਲਈ ਪਗਾਉਤੀ ਦੁਰਗ ਸਾਹ ਵਰ ਜਾਗਨ ਭਾਰੀ ਲਾਈ ਰਾਜੇ ਸੁੰਬਨੋ ਰਤ ਪੀਏ ਪਿਆਰੀ ਸੁੰਬ ਪਲਾਣੋ ਡਿੱਗਿਆ ਉਪਮਾ ਵਿਚਾਰੀ ਡੋਬ ਰਤੂ ਨਾਲ ਹੋ ਨਿਕਲੀ ਬਰਸ਼ੀ ਦੋ ਧਾਰੀ ਜਾਨ ਰਜਾਈ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤੇ ਦਾਨਵੀ ਭੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਬਨੀ ਬਾਹੀ ਸੁੰਬਨ ਸੁੰਬ ਸੰਘਾਰਿਆ ਵਥ ਜਿਹੇ ਸਾਹੀ ਫੌਜਾ ਰਾਕਸ ਆ ਰੀਆਂ ਦੇਖ ਰੋਵਨਤਾਹੀ ਮੋਹੇ ਕੜੂਚੇ ਕਾਹ ਦੇ ਛੱਡ ਘੋੜੇ ਰਾਹੀ ਭਜਦੇ ਹੋਏ ਮਾਰਿਯਨ ਮੁੜ ਝੱਕਨ ਨਾਹੀ ਪੌੜੀ ਸੁੰਭ ਨੇ ਸੁੰਭ ਬਿਠਾਇਆ ਜਮ ਦੇ ਧਾਮ ਨੂੰ ਇੰਦਰ ਸੱਦ ਬੁਲਾਇਆ ਰਾਜ ਅਬ ਖੇਖ ਨੂੰ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਲੋਕਾਂ ਛਾਇਆ ਜਸ ਜਗ ਮਾਦ ਦਾ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ